ਲੱਗਦੇ ਮੋਟਰਸਾਈਕਲ।
ਕਿੰਨੇ ਰੁਪਏ ਲੱਗਦੇ?
10 ਰੁਪਏ ਉਦੋਂ ਲੱਗਦੇ।
ਮੂੰਹ ਦੇਖ, 10 ਰੁਪਏ ਲੱਗਦੇ, 100 ਰੁਪਏ ਲੱਗਦਾ ਆ।
ਐਵੇਂ ਉਦੋਂ 10 ਰੁਪਏ ਸੀ।
ਲੈ ਲੈ, ਆਹ ਕਰਦੀ ਆ।
ਮੋਟਰਸਾਈਕਲ ਦੇ, ਮੋਟਰਸਾਈਕਲ ਦੀ ਸਵਾਰੀ ਦੇ ਵੀ 10 ਰੁਪਏ।
ਅੱਛਾ।
ਉਹ ਚ ਮੱਛੀਆਂ ਦੀ ਸਮੈਲ ਕਿੰਨੀ ਭੈੜੀ ਆਉਂਦੀ ਧੁੱਪ ਨਾਲ।
ਕਾਹਦੇ ਚ? ਨਹੀਂ।
ਮਰੀਆਂ ਹੁੰਦੀਆਂ ਬਹੁਤ ਉਹਦੇ ਚ ਨਾ ਕਿਉਂ।
ਐਵੇਂ ਮਰੀ ਜਾਂਦੀ, ਪਾਣੀ 'ਚ ਵੀ ਮੱਛੀ ਮਰਦੀ।
ਮੱਛੀ ਆ ਉਹ ਚ।
ਮੱਛੀਆਂ ਹੈਗੀਆਂ ਪਰ ਪਾਣੀ ਦਾ ਉਹ ਨੀਲਾ ਨੀਲਾ।
ਮੈਨੂੰ ਪਤਾ ਆ ਵੀ ਧੁੱਪ ਨਾਲ ਸਮੈਲ ਆਉਂਦੀ ਮੱਛੀਆਂ ਦੇ ਪਾਣੀ ਦੀ।
ਏਦਾਂ ਦਾ ਪਾਣੀ। ਪਰ ਆਪਾਂ ਸ਼ਾਮ ਨੂੰ ਗਏ।
ਆਈ ਗਰਮੀਆਂ ਸੀ।
ਆ ਦੇਖੋ ਕਾਲੇ ਕਾਲੇ ਪੈਰ।
ਹਰੀ ਹਰੀ ਨੋ ਪਾਲਸ।
ਆਹ ਕਿੱਦਾਂ ਦੀ ਲੱਗਦੀ ਨਾ।
ਹਾਏ ਹਾਏ, ਹਰੇ ਰੰਗ ਦੀ ਨੋਲ ਪਲ ਚਲਾਈਏ।
ਚੱਲ ਸੂਟਾਂ ਦੇ ਨਾਲ ਦੀ ਲਾਈ ਭੈੜੇ ਲੱਗਦੇ ਨੇ। ਮੈਨੀਕਿਉਰ ਪੈਡੀਕਿਉਰ ਕਰਾਵਾਂ।
ਕੀ ਕਰਾਵੇ?
ਮੈਨੀਕਿਉਰ।
ਤੂੰ ਮੈਨੂੰ ਰਹਿਣ ਦੇ, ਜੀਣ ਦੇ।
ਕਿਹਦਾ ਕਿੰਨੇ ਕੁ ਦੇਣੀ ਆ?
ਕੋਈ ਨਾ, ਤੂੰ ਮੈਨੂੰ ਗਟਰ ਸਾਹਿਬ ਮੈਂ ਕਹਿੰਦਾ ਬਾਹਰੋਂ ਕਰਾਉਣ ਨੂੰ ਰਹਿਣ ਦਿੰਦੇ, ਤੇਤੋਂ ਕਰਾ ਲੈਂਦੇ ਆ। ਤੇਰਾ ਨਾਲੇ ਮੈਡੀਕੇਅਰ ਪੈਡੀਕੇਅਰ ਹੋ ਜੂ।
ਮੈਂ ਤਾਂ ਮੰਮੀ ਦੋਨੋਂ ਜਾਣੀਆਂ ਕਰਵਾ ਲੈਂਦੀਆਂ।
ਮੈਂ ਗਟਰ ਬਾਹਰੋਂ ਸਾਹਿਬ, ਮੰਮੀ ਦੇ ਤਾਂ ਪਹਿਲੇ ਹੀ ਹੋਏ ਪਏ ਮੈਡੀਕੇਅਰ ਪੈਡੀਕੇਅਰ। ਆਹ ਤੇਰਾ ਮੰਮੀ ਨੇ ਹੱਥਾਂ ਨੇ ਵੀ ਮੈਡੀਕੇਅਰ ਕਰਾਈ ਆ।
ਲੈ ਮੰਮੀ ਤਾਂ ਮੇਰੇ ਨਾਲ ਗੋਰੇ ਆ, ਹੱਥ ਚੈੱਕ ਕਰੋ, ਆ ਦੇਖੋ।
ਪ੍ਰੀਤੀ, ਤੂੰ ਤਾਂ ਨੋ ਮੈਨੂੰ ਲੱਗਦਾ ਹੱਥ ਹੀ ਨਹੀਂ ਧੋਂਦੀ। ਛੱਤੀਆਂ ਦੇ ਮੋਹਰੇ ਨੀ ਤੂੰ ਦਿਲ ਹਾਰਦਾ। ਆਏ ਹਾਏ, ਮੇਰੇ ਤੇ ਭੁੱਖ ਵਾਲੇ ਆ। ਪਿੱਛੇ ਰੱਖ, ਤੂੰ ਕਿਤੇ ਬੜੀ ਜਾਂਦਾ ਓਏ। ਤੇਰੇ ਪੈਰ ਮੇਰੇ ਪੈਰਾਂ ਨਾਲੋਂ 100 ਗੁਣਾ ਚਿੱਟੇ ਆ।
ਹਾਂ ਦਿਖਾਓ।
ਚੱਲ ਆ ਜਾ ਫੇ, ਰਹਿਣ ਦੇ ਭਰਾਵਾ। ਰੰਗ ਤਾਂ ਰੱਬ ਦੇ ਦੋ ਹੀ ਆ, ਇਹ ਚ ਕੋਈ ਸ਼ੱਕ ਤਾਂ ਹੈ ਹੀ ਨਹੀਂ ਹਨਾ ਇਹ ਮੰਮਾ?
ਮੇਰੇ ਪੈਰ ਪੀਲੀ ਸ਼ੇਡ ਚ ਆ ਜਾਂਦੇ ਆ।
ਮੇਰੇ ਘਰੇ ਕਾਲੀ ਚ ਆਉਂਦੇ ਆ।
ਤੁਹਾਡੇ ਪੈਰ ਜਿਹੜੇ ਆ ਵਾਈਟ ਤੇ ਬਲੈਕ ਚ ਆਉਂਦੇ ਆ।
ਮੈਂ ਦੋਸਤੋ ਦਿਖਾਵਾਂ ਫੇ। ਦੋਸਤੋ ਦਿਖਾਵਾਂ ਫੇ, ਘਰੀ ਨਿਗਾਹ ਮਰਾਵਾਂ ਪੈਰਾਂ ਤੇ? ਛੱਡ ਰਹਿਣ ਦੇ, ਐਵੇਂ ਡਰ ਜੂਗੇ।
ਨਿਗਾਹ ਮਰਵਾਓ।
ਪੈਰ ਬਹੁਤ ਚਿੱਟੇ ਆ। ਚਲੋ ਠੀਕ ਆ ਦੋਸਤੋ, ਗੱਲਬਾਤ ਕਰਦੇ ਆ ਬਾਹਰ। ਬਲੌਗ ਦੇ ਨਾਲ ਤੁਹਾਡਾ ਸਵਾਗਤ ਹੈ ਅੱਜ ਦੇ। ਸੋ ਸਵੇਰੇ ਸਵੇਰੇ ਐਵੇਂ ਹੀ ਚਾਹ ਹਜੇ ਪਈ ਆ, ਦੇਖੋ ਪੈਰਾਂ ਦੇ ਨਾਲ ਕੈਮਰਾ ਵੱਜੂ, ਚਾਹ ਤੇ ਮਾਰਨਾ। ਆਹ ਦੇਖੋ ਦੋਸਤੋ, ਚਾਹ ਪਈ ਹਜੇ ਪੀਣ ਵਾਲੀ। ਚੈਸ।
ਬਦਾਮਾਂ ਦੇ ਨਾਲ ਚਾਹ।
ਆਹੋ। ਈ ਲੋ ਜੀ, ਆ ਪ੍ਰੀਤੀ ਕੀ ਕਰੀ ਜਾਂਦੀ ਆ?
ਸਾਡੀ ਜਿਹੜੀ ਤਲਾਈ ਸੀ,
ਦਲਾਈ ਫਟ ਗਈ।
ਤਲਾਈ ਫਟ ਗਈ। ਹੁਣ ਆਪਾਂ ਇਹਨੂੰ ਲਾਉਂਦੇ ਪਏ ਸੀਨ, ਸਿਰਫ ਨਾਰਮਲ ਜੀ ਸੀਨ ਲੱਗਦੀ ਪਈ ਆ।
ਬਾਕੀ ਇੱਕ ਗੱਲ ਕਰਨੀ ਸੀ ਵੀ ਸਾਡਾ ਕੋਈ ਵੀ ਆਨਲਾਈਨ ਕੰਮ ਨਹੀਂ। ਉਹ ਆਪਾਂ ਵਲੋਗ ਪਾਇਆ ਸੀ ਪਿੱਛੇ ਜੇ ਹੇਅਰ ਵਾਲਾ, ਹੇਅਰ ਐਕਸਟੈਂਸ਼ਨ ਦਾ, ਤੇ ਉਹ ਆਪਣਾ ਕੰਮ ਨਹੀਂ ਹੈਗਾ। ਆਪਾਂ ਜੋ ਵੀ ਆ ਸੀਗਾ ਨਾ, ਉਹ ਨਹੀਂ ਗੱਲ ਬਣੀ ਹੈਗੀ, ਤੇ ਉਹ ਆਪਣਾ ਕੋਈ ਆਨਲਾਈਨ ਕੰਮ ਨਹੀਂ ਹੈਗਾ। ਕਿਸੇ ਨੂੰ ਵੀ ਸਾਡੇ ਕਹਿਣ ਤੇ ਜੇ ਕੋਈ ਵੀ ਤੁਹਾਨੂੰ ਕੋਈ ਕਹਿੰਦਾ ਆ ਵੀ ਕੰਮ ਹੈ ਇਹਨਾਂ ਦਾ ਜਾਂ ਕੁਝ ਵੀ ਆ, ਪਲੀਜ਼ ਯਕੀਨ ਨਾ ਕਰੋ, ਸਾਡਾ ਕੋਈ ਕੰਮ ਨਹੀਂ ਹੈਗਾ ਆਨਲਾਈਨ।
ਸਾਡਾ ਕੋਈ ਵੀ ਆਨਲਾਈਨ ਕੰਮ ਨਹੀਂ ਹੈਗਾ।
ਸਾਡਾ ਕੋਈ ਕੰਮ ਨਹੀਂ।
ਆਹੀ ਕੰਮ ਕਰਦੇ ਆ ਜਿਹੜਾ ਕਰਦੇ।
ਸਾਡਾ ਬਲੌਗ, ਅਸੀਂ ਬਲੌਗਿੰਗ ਬਣਾਈ ਦੀ, ਸਾਡਾ ਕੋਈ ਕੰਮ ਨਹੀਂ ਹੈਗਾ। ਗਾਂਹ ਹੀ ਕਰਾਂਗੇ, ਆਪਣਾ ਕਰਾਂਗੇ ਜਿਹੜਾ ਵੀ ਕਰਾਂਗੇ।
ਹਾਂਜੀ।
ਤੇ ਮੇਕਅਪ ਦੇ ਰਿਲੇਟਡ ਸਾਡਾ ਕੋਈ ਕੰਮ ਨਹੀਂ।
ਉਹ ਆਪਾਂ ਤੁਹਾਨੂੰ ਪੁੱਛ ਕੇ ਹੀ, ਮਤਲਬ ਤੁਹਾਨੂੰ ਆਪਾਂ ਪਹਿਲਾਂ ਹੀ ਦੱਸ ਦੇਣਾ ਕਿ ਆਪਾਂ ਕੰਮ ਲੱਗੇ ਆ ਕਰਨ।
ਹਾਂ, ਸਾਡਾ ਹੋਰ ਆਨਲਾਈਨ ਕੋਈ ਕੰਮ ਨਹੀਂ ਹੈਗਾ ਕਿਸੇ ਵੀ ਤਰ੍ਹਾਂ ਦਾ।
ਕੋਈ ਕੰਮ ਨਹੀਂ ਹੈਗਾ।
ਕੋਈ ਵੀ ਕੰਮ ਨਹੀਂ ਹੈਗਾ। ਮੈਨੂੰ ਏ।
ਮੰਮੀ ਸਾਡੀ ਝਾੜੂ ਫੇਰਨ ਡਈ ਆ।
ਮੰਮਾ ਕਹਿੰਦੇ ਕਿ ਮੈਂ ਸੁੰਡ ਚ ਪਾ ਕੇ ਨਾ ਉਹ ਚੌਲ ਖਾਣੇ ਆ, ਤੇ ਸੁੰਡ ਮੇਰੇ ਤੋਂ ਜ਼ਿਆਦਾ ਪੈ ਗਈ ਤੇ ਜਿਹੜੇ ਚੌਲ ਸੀਗੇ ਉਹ ਘੱਟ ਸੀਗੇ। ਮੰਮਾ ਨੂੰ ਮਿਰਚ ਬਹੁਤ ਲੱਗੀ।
ਹਾਂਜੀ। ਆਹ ਦੇਖੋ ਮੰਮੀ ਫੇਰ।
ਮੰਮਾ, ਬਾਏ ਕਰ ਦੋ।
Mummy hello.
Guys.
Nannu ਸਾਡਾ ਦੇਖੋ ਆਹ ਮੈਨੂੰ ਬਾਏ ਕਰਦਾ।
ਮੰਮੀ ਹੈ ਮੰਮੀ, ਆਪਾਂ ਤਾਂ ਇਦਾਂ ਕਹਿਆ ਕਰੀਏ ਹੈ, hello guys, hello mummy guys, ਕੈਸੇ ਹੋ? ਠੀਕ ਹੋ ਗਾਇਸ? ਇੱਕ ਗੱਲ ਸੱਚ, ਮੈਸੇਜ ਆਇਆ ਸੀਗਾ, ਕਹਿੰਦੇ ਕਿ ਤੁਹਾਡੇ ਵਿਹੜੇ 'ਚ ਖਲਾਰਾ ਬਹੁਤ ਆ। ਭਰਾਵਾ, ਸਾਡਾ ਵਿਹੜਾ ਏਦਾਂ ਇਸ ਮਨਵੀਰ ਕਰਕੇ ਸਾਡੇ ਖਲਾਰਾ ਪੈਂਦਾ ਹੀ ਪੈਂਦਾ ਆ।
ਵਿਹੜਾ ਹੀ ਖਲਾਰੇ ਵਾਲਾ ਆ। ਇੱਕ ਮੈਸੇਜ ਉਹ ਸੀ ਕੱਪੜਿਆਂ ਕੁੱਪੜਿਆਂ ਵਾਲਾ, ਮੈਂ ਬਾਅਦ ਚੋਂ ਕਰਦਾ ਸ਼ੇਅਰ ਮੈਸੇਜ ਸਾਰੇ, ਦੱਸਦਾ ਫੇਰ ਮੈਂ। ਜੀ ਦੋਸਤੋ, ਕੀ ਹਾਲ ਚਾਲ ਜੀ? ਤੇ ਇੱਕ ਪਲੀਜ਼ ਸਾਰੇ ਜਣੇ ਸਲਾਹ ਦਿਓ ਵੀ ਮੇਰੇ ਹਨਾ ਪੈਰ ਤੇ ਆਹ ਦੇਖੋ ਹੱਸੀ ਜਾਂਦੀ ਆ। ਘਰ ਵਾਲਾ ਠੀਕ ਨਾ ਹੋਵੇ ਤੇ ਘਰ ਵਾਲੀ ਹੱਸਦੀ ਹੋਵੇ। ਤਾੜੀਆਂ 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 ਤਾੜੀਆਂ। ਸੋ ਗਾਇਸ, ਮਜ਼ਾਕ ਨਾ ਰਿਹਾ ਮਜ਼ਾਕ, ਸੀਰੀਅਸ ਹੋ ਕੇ ਗੱਲ ਸੁਣੋ। ਮੇਰੇ ਹਨਾ ਪੈਰ ਨਹੀਂ ਹੁੰਦਾ ਵਾਲਾ ਪੈਰ ਆ ਆ ਆ ਆ ਆ ਦੇਖੋ ਇੱਥੇ ਹਨਾ, ਇੱਥੇ ਨਾ ਐਡੀ ਸਾਰੀ ਗਿਲਟੀ ਆ ਛੋਟੇ ਹੁੰਦੇ ਤੋਂ। ਹਾਂਜੀ, ਆ ਗਿਆ। ਐਡੀ ਸਾਰੀ ਗਿਲਟੀ ਆ ਨਾ, ਛੋਟੇ ਹੁੰਦੇ ਤੋਂ ਬਣੀ ਹੋਈ ਆ। ਤੇ ਮੈਂ ਨਾ ਕਿੰਨਿਆਂ ਨੂੰ ਦਿਖਾਈ, ਕਿੰਨੇ ਡਾਕਟਰਾਂ ਨੂੰ ਦਿਖਾਈ, ਉਹ ਸਾਰੇ ਮੈਨੂੰ ਇਹ ਕਹਿੰਦੇ ਆ ਵੀ ਕਹਿੰਦੇ ਇਹਦਾ ਆਪਰੇਸ਼ਨ ਹੋਣਾ ਆ। ਇੱਥੇ ਗਿਲਟੀ ਆ ਚੀਜ਼ ਤੇ ਐਡੀ ਸਾਰੀ ਗਿਲਟੀ ਆ। ਪਹਿਲਾਂ ਹਨਾ ਇਹ ਸੀਗੀ ਆਪਣੇ ਇੰਨੀ ਮੋਟੀ ਹੋਈ ਸੀਗੀ, ਇੰਨੀ ਮੋਟੀ, ਤੇ ਇਹ ਹਨਾ ਭਰ ਜਾਂਦੀ ਆ ਤੇ ਬਾਅਦ ਚ ਫੇਰ ਜਿੱਦਾਂ ਨੋਰਮਲ ਹੋ ਜਾਂਦੀ ਆ। ਤੇ ਇਹ ਗਿਲਟੀ ਮੇਰੇ ਛੋਟੇ ਹੁੰਦੇ ਤੋਂ ਆ। ਤੇ ਇਹ ਹਨਾ ਡਾਕਟਰ ਜਿੰਨੇ ਵੀ ਡਾਕਟਰਾਂ ਨੂੰ ਦਿਖਾਇਆ, ਉਹ ਕਹਿੰਦੇ ਵੀ ਇਹਦਾ ਆਪਰੇਟ ਹੋਣਾ ਆ। ਜਦੋਂ ਹਨਾ ਮੋਟੀ ਹੁੰਦੀ ਆ ਨਾ ਇਹ, ਬਾਅਦ ਚ ਫੇਰ ਨੋਰਮਲ ਹੋ ਜਾਂਦੀ ਆ। ਨੋਰਮਲ ਹੋ ਕੇ ਜਿੱਦਾਂ ਹੁਣ ਆਹ ਸਕਿਨ ਹੈ ਆਪਣੀ, ਜਿੱਦਾਂ ਸਕਿਨ ਵਾਂਗੂ ਨੋਰਮਲ ਪੂਰੀ ਫਲੈਟ ਹੋ ਜਾਂਦੀ ਆ। ਤੇ ਉਹ ਕਹਿੰਦੇ ਵੀ ਇਹ ਤੇ ਟੱਕ ਲਾ ਕੇ ਤੇ ਟਾਂਕੇ ਲੱਗਣੇ ਆ। ਤੇ ਤੁਸੀਂ ਸਾਰੇ ਜਾਣੇ ਮੈਨੂੰ ਇਹ ਸਲਾਹ ਦਿਓ ਵੀ ਕੋਈ ਰਾਹ ਹੈਗਾ ਇਸ ਚੀਜ਼ ਦਾ, ਕੋਈ ਰਾਹ ਦੱਸੋ ਵੀ ਇਹ ਆਪਰੇਟ ਤੋਂ ਬਿਨਾਂ ਹੀ ਸਹੀ ਹੋ ਜਾਵੇ ਇਹ, ਇਹਦੀ ਪੇਨ ਵੀ ਨਹੀਂ ਹੁੰਦੀ। ਹੁਣ ਆਹ ਦੇਖੋ, ਹੁਣ ਆਹ ਚੀਜ਼ ਹੈ ਨਾ, ਆਹ ਚੀਜ਼ ਆ ਦੇਖੋ ਇੱਥੇ ਆ ਦੇ ਆਹ ਵਾਲੀ ਆ ਦੇ, ਇਹਦੀ ਪੇਨ ਵੀ ਨਹੀਂ ਹੁੰਦੀ ਹੈਗੀ, ਨੋਰਮਲ ਦਰਦ ਹੁੰਦੀ ਹੈ ਮਾੜੀ ਮਾੜੀ, ਜਿੱਦਾਂ ਕਹਿ ਦਈਏ ਬਹੁਤ ਨਾਜ਼ੁਕ ਜਿਹੀ ਦਰਦ ਹੁੰਦੀ ਹੈ ਸਕਿਨ ਦੇ ਉੱਪਰ ਉੱਪਰ, ਤੇ ਦਰਦ ਹੁੰਦੀ ਨੋਰਮਲ ਦੀ। ਉਹ ਵੀ ਦਰਦ ਉਦੋਂ ਹੁੰਦੀ ਜਦੋਂ ਇਹਨੂੰ ਆਪਾਂ ਜ਼ੋਰ ਨਾਲ ਘੁੱਟੀਏ, ਉੱਦਾਂ ਦਰਦ ਨਹੀਂ ਹੁੰਦੀ ਹੈਗੀ। ਜਿੰਨੇ ਡਾਕਟਰਾਂ ਨੂੰ ਪੁੱਛਿਆ, ਉਹਨਾਂ ਨੇ ਇਹੀ ਕਿਹਾ ਵੀ ਇੱਥੇ ਟੱਕ ਲਾ ਕੇ ਇੱਥੇ ਉਹ ਹੋਣੇ, ਟਾਂਕੇ ਲੱਗਣੇ, ਆਪਰੇਟ ਹੁੰਦਾ ਜੋ ਵੀ ਹੈ ਨਾ। ਤੇ ਪਲੀਜ਼ ਸਾਰੇ ਜਣੇ ਜ਼ਰੂਰ ਦੱਸਿਓ ਵੀ ਇਹ ਚੀਜ਼ ਦਾ ਕੋਈ ਇਲਾਜ ਹੈਗਾ, ਉਹ ਤੋਂ ਬਿਨਾਂ ਕੁਛ ਹੋ ਸਕਦਾ, ਕਿਉਂਕਿ ਕਾਫੀ ਜਣਿਆਂ ਨੂੰ ਕਾਫੀ ਕਹਿੰਦੇ ਹੁੰਦੇ ਆ ਜਿੱਦਾਂ ਦੇਸੀ ਦਵਾਈ ਖਾਣ ਨਾਲ ਵੀ ਹੋ ਜਾਂਦੀ, ਚੱਲ ਜਾਂਦੀ ਹੈ ਨਾ। ਮੈਨੂੰ ਸਾਰੇ ਜਣੇ ਦੱਸਿਓ, ਕਿਸੇ ਨੂੰ ਕੋਈ ਕਿਸੇ ਦੇ ਨੌਲੇਜ 'ਚ ਹੋਵੇ, ਕੋਈ ਡਾਕਟਰ ਹੋਵੇ ਜਾਂ ਕੋਈ ਹੋਵੇ ਹੈ ਨਾ, ਪਲੀਜ਼ ਮੈਨੂੰ ਜ਼ਰੂਰ ਦੱਸਿਓ। ਇਹ ਚੀਜ਼ ਤੋਂ ਮੈਨੂੰ ਡਰ ਲੱਗਦਾ ਵੀ ਮੈਨੂੰ ਇਹ ਆ ਵੀ ਜ਼ਿਆਦਾ ਨਾ ਹੋ ਜਾਵੇ ਹੈ ਨਾ। ਮੈਂ ਅੱਜ ਵੀ ਗੱਲ ਕਰਨ ਦੇ ਸੀ ਦੀਦੀ ਹੁਣੀ ਬਾਹਰ, ਕਹਿੰਦੇ ਵੀ ਇਹਦੀ ਇਨਫੈਕਸ਼ਨ ਫੈਲ ਜਾਂਦੀ ਬੋਡੀ 'ਚ। ਬਟ ਅੱਜ ਤੱਕ ਮੈਂ ਕਾਫੀ ਟੈਸਟ ਟੁਸਟ ਕਰਾਏ, ਕਦੀ ਇੱਦਾਂ ਦਾ ਕੋਈ ਪ੍ਰੋਬਲਮ ਨਹੀਂ ਆਈ ਇਹ ਚੀਜ਼ ਨੂੰ ਲੈ ਕੇ। ਸੋ ਹੁਣ ਡਰ ਵੀ ਲੱਗਦਾ ਨਾ, ਅੱਜ ਮੈਂ ਚੈੱਕ ਕੀਤੀ ਹੈ ਨਾ, ਥੋੜ੍ਹੀ ਜਿਹੀ ਜਿੱਦਾਂ ਨਾ ਮੋਟੀ ਜਿਹੀ ਹੋਈ ਪਈ ਹੋ ਸੀ। ਤੇ ਮੈਨੂੰ ਪਲੀਜ਼ ਸਾਰੇ ਜਣੇ ਜ਼ਰੂਰ ਦੱਸਿਓ ਇਹ ਚੀਜ਼ ਦਾ ਕੋਈ ਇਲਾਜ ਹੈਗਾ ਆ। ਜੇ ਇਲਾਜ ਨਹੀਂ ਹੈਗਾ ਤਾਂ ਮੈਨੂੰ ਫਿਰ ਵੀ ਦੱਸਿਓ, ਫਿਰ ਮੈਨੂੰ ਓਪਰੇਟ ਹੀ ਕਰਾਉਣਾ ਪੈਣਾ ਇਹਦਾ। ਜੇ ਕੋਈ ਇਲਾਜ ਹੈਗਾ ਫਿਰ ਦੱਸ ਦਿਓ ਸਾਰਿਆਂ ਦਾ। ਤੇ ਬਾਕੀ ਤੁਸੀਂ ਇੰਨਾ ਪਿਆਰ ਕਰਦੇ ਹੋ, ਇੰਨੀ ਸਪੋਰਟ ਕਰਦੇ ਹੋ, ਸਾਰਿਆਂ ਨੂੰ ਦਿਲੋਂ ਧੰਨਵਾਦ। ਤੇ ਗਰਮੀਆਂ ਆ ਗਈਆਂ ਆ, ਟੀ-ਸ਼ਰਟਾਂ ਪਾ ਲਈਆਂ ਤੇ ਡੋਲੇ ਵਧਾਉਣੇ ਪੈਣੇ, ਹੁਣ ਡੋਲੇ ਘਟ ਗਏ ਦੇਖੋ। ਬਾਕੀ ਸੋ ਨੰਨੂ ਡੋਲੇ ਦਿਖਾ ਦਿਓ, ਦੇਖੋ ਡੋਲੇ ਦਿਖਾ, ਨੰਨੂ ਡੋਲੇ ਦਿਖਾ ਦਿਓ, ਨੰਨੂ ਡੋਲੇ ਦਿਖਾ ਦੇ। ਅੱਜ ਜਿੰਮ ਲਾਉਣ ਲੱਗ ਪਿਆ ਦੇਖੋ, ਜਿੰਮ ਲਾਉਂਦਾ ਦੇ। ਮੈਨੂੰ ਉਹ ਵੀ ਲਾ ਦਿਓ, ਅੱਧਾ ਕਰ ਦਿਓ, ਇੱਦਾਂ ਇੱਦਾਂ ਕਰ ਦਿਓ, ਇੱਦਾਂ ਇੱਦਾਂ ਕਰੋ। ਇਹ ਪੁੱਤ ਸਾਡਾ ਜਿੰਮ ਲਾਉਂਦਾ। ਮੰਮੀ ਸਾਡੇ ਰੋਟੀ ਖਾਂਦੇ ਆ। ਮੰਮੀ ਯਾਰ ਉਹ ਮੈਂ ਪੁੱਛਦਾ ਸੀ, ਮੈਂ ਕਿਹਾ ਉਹ ਕਹਿੰਦੇ ਇਹਦਾ ਆਪਰੇਸ਼ਨ ਹੀ ਹੋਣਾ ਆ, ਆ ਗਿਲਟੀ ਦਾ।
ਕਰਾ ਲਾ।
ਹੈਂ ਮੰਮੀ ਆਹ ਕੀ ਖਾਂਦੇ ਪਏ ਆ?
ਕਰਾ ਲਾ। ਸੁਣ।
ਸਵਾਦ ਬਣੀ ਆ ਵੀ, ਮਜ਼ਾ ਵੱਖਰਾ ਯਾਰ ਰੋਟੀ ਚੂਰ ਕੇ ਖਾਣ ਦਾ ਨਜ਼ਾਰਾ। ਦੋਸਤੋ ਮੈਂ ਕਰਦਾ ਗੱਲਬਾਤ, ਮੈਨੂੰ ਸਵਾਦ ਲੱਗੀ ਚੀਜ਼, ਮੈਂ ਖਾ ਲਵਾਂ।
ਹਾਂ ਦਿਲ ਸਾਡਾ।
ਦੇਖੋ ਡੱਬਾ ਕੋਲੇ ਬੈਠਾ ਤੁਹਾਡੀ।
ਮੈਨੂੰ ਆ ਗਈ।
ਇਹ ਨੰਨੂ ਭਾਈ ਮੈਨੂੰ ਵੀ ਦੇ ਦਿਓ ਭਾਜੀ, ਭਾਈ ਮੈਨੂੰ ਵੀ ਦੇ ਦਿਓ, ਦੇ ਦਿਓ।
ਮੈਨੂੰ ਯਮੀ ਆ।
ਤੁਸੀਂ ਵੀ ਖਾਓ, ਤੁਸੀਂ ਵੀ ਖਾਓ। ਵਾਹ ਉਹ ਕਹਿੰਦਾ ਨਹੀਂ ਹੋ
ਪੈਰਾਂ ਦਾ ਹਾਲ ਦੇਖੋ ਇਹਦਾ।
ਜੰਮੀ ਆ, ਭੱਜੋ।
ਮੈਂ ਮੁੰਡਾ ਆਏ, ਮੈਂ ਮੁੰਡਾ ਆ ਨਾ। ਮੈਨੂੰ ਦਿਓ, ਮੈਨੂੰ ਵੀ, ਮੈਨੂੰ ਵੀ ਦਿਓ। ਠੀਕ ਆ।
ਕਹਿੰਦੇ ਖਾਓ। ਮੈਨੂੰ ਕਹ ਤੂੰ ਕਹ ਲੱਡੂ ਦੂਜੇ ਦੇ ਹੱਥਾਂ 'ਚ ਚੰਗਾ ਲੱਗਦਾ ਜੇ ਆਪ ਤਾਂ ਇਹ ਤੰਗ ਕਰਦਾ।
ਕਹਿੰਦਾ ਤੰਗ।
ਕਹਿੰਦਾ ਖਾਓ।
ਹੋਰ ਜੀ ਆਪਾਂ ਲੱਗੇ ਹੁਣ ਰੋਟੀ ਖਾਣ।
ਰੋਟੀ ਪਾਣੀ ਖਾਂਦੇ।
ਸਾਗ।
ਨਹੀਂ ਨਹੀਂ, ਸਾਗ ਲਿਜਾਣਾ ਤਾਂ ਲੈ ਜੀ।
ਸਾਗ ਬਣਾਇਆ ਸੀ ਆਪਾਂ ਕਿੰਨੇ ਦਿਨਾਂ ਦਾ, ਹੁਣ ਆਪਾਂ ਅੱਜ ਖਾਧਾ ਆ।
ਆ ਵੀ ਪਵਾ ਕੇ ਲੈ ਜਾਂਦਾ ਵਾ।
ਸੋ
ਕਰੀਏ ਤਲਾ ਪ੍ਰੀਤੀ।
ਤੁਸੀਂ ਕਿੱਥੋਂ ਆਏ?
ਯਾਰ ਮੈਂ ਤੈਨੂੰ ਕੀ ਦੱਸਾਂ, ਮੈਂ ਬਹੁਤ ਦੁਖੀ ਆ ਯਾਰ।
ਕਿਉਂ ਤੁਸੀਂ ਇੰਨਾ ਦੁਖੀ ਕਾਹਤੋਂ ਆ? ਤੁਹਾਡੇ ਨਾਲ ਗੱਲ ਅੰਦਰਲਾ ਜਾ ਕੇ ਕਰੋ ਉੱਧਰ। ਜੂਸ ਲਿਆਂਦਾ ਹੈ?
ਹੈਂ?
ਜੂਸ ਲਿਆਂਦਾ?
ਦੱਸਦੀ ਮੈਂ ਮੰਮੀ ਨੂੰ, ਰੁਕ ਜਾਓ। ਦੱਸਦੀ ਮੈਂ, ਰੁਕ ਜਾਓ ਮੰਮੀ ਨੂੰ। ਆ ਦੇ ਲੋ, ਜੂਸ ਫੇਰ ਨਹੀਂ ਲੈ ਕੇ ਆਏ।
ਨਾ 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 ਨਾ
ਜੂਸ ਨਹੀਂ ਲੈ ਕੇ ਆਏ, ਦੇ ਲੋ।
ਨਾ ਨਾ।
ਆਪਾਂ ਚੱਲ ਜਾਂਦੇ।
ਸਾਡੇ ਤਾਂ ਪੈਸਾ ਵਾਧੂ ਵਾਧੂ।
30 40 ਰੁਪਏ ਫੜਾਏ ਜਿਹੜੇ ਉਹ ਬਾਜੂ।
ਮੰਮਾ ਕੋ ਤਾਂ
ਮੈਂ ਹੁਣ ਇਹਨੂੰ ਕੀ ਕਹਾਂ, ਉਹਨੂੰ ਆਪ ਨੂੰ ਸ਼ਰਮ ਚਾਹੀਦੀ।
ਸ਼ਰਮ ਚਾਹੀਦੀ ਆ। ਦੇ ਲੋ, ਫੇਰ ਚੱਲੇ ਬਾਹਰ ਨੂੰ ਇਹਨਾਂ ਦੀ। ਤੁਹਾਨੂੰ ਹੋਰ ਕੋਈ ਕੰਮ ਹੈ ਨਹੀਂ? ਫੋਨ ਤੋਂ ਇਲਾਵਾ ਹੋਰ ਕੋਈ ਕੰਮ ਹੈਗਾ?
ਚਲੋ।
ਫੋਨ ਤੋਂ ਇਲਾਵਾ ਤੁਹਾਨੂੰ ਹੋਰ ਕੋਈ ਕੰਮ ਹੈਗਾ?
ਨਾ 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 ਨਾ
ਇਹ ਕੀ ਕਰਦੇ ਆ ਦੱਸ?
ਨਾ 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 ਏ।
ਮੈਂ ਤੁਹਾਨੂੰ ਕੁਝ ਪੁੱਛਿਆ? ਮੰਮਾ ਲੱਗੇ ਆ ਸੀਨ ਲਾਉਣ ਆ। ਬਿਕਰਮ ਦਾ ਪਜਾਮਾ ਸੀਗਾ ਤੇ ਇਹ ਜਿਹੜੀਆਂ ਜੇਬਾਂ ਇਹਨਾਂ ਦੀਆਂ ਫੜ ਦਿੱਤੀਆਂ ਸੀ।
ਹਾਂ। ਵੇਖਾ ਤਾਂ ਕਿੱਧਰੋਂ ਧੀੜਿਆ ਆ, ਧੀੜਿਆ ਕਿੱਧਰੋਂ ਆ?
ਸਾਡੇ ਤਾਂ ਕੱਪੜੇ ਹੀ ਸਾਰੇ ਫੜਦੇ ਰਹਿੰਦੇ ਆ।
ਨੀਚੇ ਇਦਾਂ ਦੇ ਸੀਣ ਲੱਗਣੀ ਆ, ਲੈਣਾ ਕਿਤੇ ਨਹੀਂ ਇਹ ਯਾਰ।
ਸਾਡੀ ਤਲਾਈ ਵੀ, ਤਲਾਈ ਵੀ। ਇਹ ਉਦਣ ਮਨਵੀਰ ਨੇ ਨਾ ਪਤਾ ਕੀ ਕੀਤਾ, ਇਹਨੇ ਖਿੱਚ ਦਿੱਤੀ ਆ।
ਇਹਦੇ ਵਿੱਚ ਇਦਾਂ ਪੈ ਕੇ ਨਾ ਇਦਾਂ ਲੱਗਣੀ।
ਅੱਛਾ।
ਪਾ ਧਾਗਾ ਸੂਈ 'ਚ, ਮਸ਼ੀਨ ਹੋਵੇ।
ਮੰਮਾ ਲੱਗਿਆ ਸੀਨ ਲਾਉਣ ਤੇ ਮੈਂ ਇਹਨਾਂ ਨੂੰ ਪੁੱਛਿਆ ਵੀ ਮੰਮੀ, ਸੀਨ ਮੇਰੇ ਤੋਂ ਨਹੀਂ ਲੱਗਣੀ ਹੈਗੀ ਆ।
ਸੀਣ ਲਾਉਣ ਦਾ ਤਰੀਕਾ ਤੇਰਾ ਗਲਤ ਥਾ, ਐਸੇ ਲੱਗਣੀ ਹੈ ਬੇਟਾ।
ਓਕੇ।
ਗੰਢ ਦੇਤੀ।
ਹਾਂਜੀ।
ਕਹਾਂ ਕਿ
ਸੂਈ ਦੇ ਧਾਗੇ ਤੇ। ਲਓ ਜੀ, ਮੰਮਾ ਲੱਗਿਆ ਸੀਨ ਲਾਉਣ, ਦੇਖੋ।
ਇਹਨੂੰ ਵਿੱਚ ਦੇ ਕੇ ਨਾ ਇੱਥੋਂ ਜਿੱਪ ਨੂੰ, ਹਾਂ।
ਹਾਂ। ਸੋਨੀਆ ਦੀ ਤੋਂ ਕਰਵਾ ਲੈਣਾ ਹੈ।
ਉੱਥੇ ਹੁਣ ਜਾਵੇ ਕਿਹੜਾ ਗਿਆ ਸੀ ਤੇ ਇਹਨੂੰ ਦੇ ਦੇਣਾ ਵੀ ਆਪੇ ਹੀ ਲੈ ਜਾਂਦਾ। ਕਾਲਾ ਹੀ ਹੈ ਧਾਗਾ।
ਹੂੰ।
ਮੈਨੂੰ ਤਾਂ ਦਿਖਦਾ ਵੀ ਹੈ ਨਹੀਂ ਨਾ।
ਮੈਂ ਕਰ ਲਵਾਂ ਫਿਰ ਅੰਦਰਲਾ ਕੰਮ ਉਹਨਾਂ ਟਾਈਮ।
ਹੂੰ।
ਮੈਂ ਅੰਦਰਲਾ ਕੰਮ ਕਰ ਲਾਂ ਉਹਨਾਂ ਟਾਈਮ।
ਕਰ ਲਈ ਹੁਣ ਸੀਨ ਤਾਂ ਲਾਉਣੀ ਸਿੱਖ ਜਾ।
ਇਹ ਤੁਸੀਂ ਲਾਓ, ਫਿਰ ਬਾਅਦ ਚੋਂ ਸਿੱਖੂੰਗੀ। ਪਹਿਲਾਂ ਅੰਦਰਲਾ ਕੰਮ। ਆਏ ਮੰਨੂ ਕੀ ਖਾਈ ਜਾਂਦਾ? ਮੰਨੂ ਕੀ ਖਾਈ ਜਾਂਦਾ? ਅਮਰੂਦ। ਅੱਛਾ, ਆ ਪੈਸੇ ਕਿੱਥੋਂ ਲਏ ਤੁਸੀਂ?
ਹੈ।
ਪੈਸੇ ਕਿੱਥੋਂ ਲਏ?
ਚੀਜੀ।
ਚੀਜੀ ਲਈ ਲਏ ਇਹਨੇ ਪੈਸੇ। ਹੂੰ। ਨਹੀਂ ਪੁੱਤ, ਮੇਰੇ ਆ।
ਚੀਜੀ।
ਚੀਜੀ ਤੁਹਾਨੂੰ ਬਾਅਦ ਚੋਂ ਲੈ ਕੇ ਦਊਂਗੀ, ਠੀਕ ਆ? ਮਨਵੀਰ ਹੈ?
ਡੱਡਾ। ਮੰਮੀ, ਡੱਡਾ।
ਕਿਹੜਾ ਡੰਡਾ?
ਉਹ।
ਆਦੇ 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 ਜਾਂਦਾ ਪਾਪਾ ਦਾ ਕੈਮਰਾ ਆਦੇ। ਅੱਛਾ ਮੈਨੂੰ ਚੱਲ ਇੱਕ ਕੰਮ ਕਰ, ਇੱਕ ਗੱਲ ਸੁਣ ਮੇਰੀ। ਤੁਸੀਂ 1 2 ਨਹੀਂ ਸੁਣਾਇਆ? ਕਾ ਬੰਨ ਮੰਨੂ ਸਾਡੇ ਨੂੰ 1 2 ਨਹੀਂ ਆਉਂਦਾ, ਠੀਕ ਆ? ਮੰਨੂ ਨੂੰ ਸਾਡੇ ਨੂੰ 1 2 ਨਹੀਂ ਆਉਂਦਾ, ਇਹ ਬੈਡ ਬੁਆਏ ਆ। ਹੈ ਕੱਚੀ ਕਹਿੰਦਾ, ਕੱਚੀ। ਬੈਡ ਬੁਆਏ ਆ ਨਾ ਤੁਸੀਂ? Bad boy. ਹੁਣ ਇਹ ਅੰਦਰੋਂ ਕੁੰਡਾ ਵੀ ਲਾ ਲੈਂਦਾ, ਦੇਖ ਸਕਦੇ ਹੋ ਤੁਸੀਂ, ਅੰਦਰੋਂ ਕੁੰਡਾ ਵੀ ਲਾ ਲੈਂਦਾ ਆ ਵੀ। ਹੁਣ ਗਰਮੀ ਜ਼ਿਆਦਾ ਨਹੀਂ ਹੋਣ ਲੱਗ ਗਈ? ਕੀ ਹਟ। ਮੈਂ ਲੱਗੀ ਅੱਜ ਇੱਥੋਂ ਦੀ ਸੈਟਿੰਗ ਕਰਨ। ਆ ਜਿਹੜਾ ਗੱਦਾ ਸੀ ਉੱਪਰੋਂ ਅਸੀਂ ਲੈ ਆਂਦਾ ਸੀਗਾ ਇੱਥੇ, ਹੁਣ ਜਿਹੜੇ ਇਹਦੇ ਨੀਚੇ ਆ ਜੋ ਵੀ ਬਿਸਤਰ ਵਗੈਰਾ ਉਹ ਅਸੀਂ ਚੱਕ ਦੇਣੇ ਆ ਇੱਥੋਂ। ਤੇ ਬਿਕਰਮ ਦੇ ਮੈਨੂੰ ਆਹ ਕੰਮ ਨਹੀਂ ਚੰਗਾ ਲੱਗਦਾ, ਕੱਪੜੇ ਲਾਹ ਕੇ ਇੱਦਾਂ ਹੀ ਸੁੱਟ ਜਾਂਦੇ ਆ, ਕੋਈ ਕੱਪੜਾ ਪਾਉਣਾ ਨਹੀਂ ਹੁੰਦਾ। ਸਾਰੇ ਇਹਨਾਂ ਨੇ ਨਾ ਧੋਤੇ ਕੱਪੜੇ ਇਹਦੇ ਨੇ ਇੱਦਾਂ ਹੀ ਵੇਸਟ ਕਰਨੇ ਹੁੰਦੇ। ਆਹ ਲੈ ਲਓ, ਇਹਨੇ ਸੌਕਸਾਂ ਕਿੱਦਾਂ ਤਾਰੀਆਂ ਹੋਈਆਂ ਮਨਵੀਰ ਨੇ, ਇਹਦਾ ਕੁੱਟ ਪੈਣੀ। ਜਾ ਮੰਨੂ ਰਸੋਈ 'ਚ ਭਾਂਡੇ ਧੋ ਕੇ ਆ। ਉਹ ਦੇਖੋ ਕੀ ਕਰਦਾ। ਤੇ ਤੂੰ ਕਿ ਹੈਲੋ ਗਾਇਸ। ਸ਼ੀਸ਼ਾ ਕੋ ਸ਼ੀਸ਼ਾ। ਪਾਪਾ ਨੇ ਆ ਜਾਣਾ, ਤੈਨੂੰ ਕੁੱਟਣਾ ਉਹਨਾਂ ਨੇ ਫੇਰ, ਠੀਕ ਆ?
ਆਇਓ।
ਕੀ ਹੈੜੋ ਆਈ ਨਾ ਇੱਥੇ ਇਹ ਜਿਹੜਾ ਨਾ ਸਟੇਟ ਜਿਹਾ ਆ ਮੰਜਾ ਆਹ, ਤੇ ਇਹਦੇ ਤੇ ਨਾ ਅਸੀਂ ਜ਼ਿਆਦੀਆਂ ਉਹ ਵਿਛਾ ਲਈਆਂ ਸੀਗੀਆਂ ਚਾਦਰਾਂ ਵਗੈਰਾ, ਤੇ ਹੁਣ ਆਪਾਂ ਇੱਥੋਂ ਇਹ ਚੱਕ ਦੇਣੀਆਂ ਆ। ਇੱਥੋਂ ਆਪਾਂ ਸਾਰੇ ਚੱਕ ਕੇ ਨਾ ਸਿਰਫ ਇੱਕ ਗੱਦਾ ਰਹਿਣ ਦੇਣਾ ਬਸ ਇੱਥੇ। ਹੁਣ ਚੱਕਣਾ ਚਾਦਰਾਂ ਨੂੰ ਪਹਿਲਾਂ ਇੱਥੋਂ। ਮੰਨੂ ਜਾਂ ਭਾਂਡੇ ਬਾਹਰ ਰੱਖ ਕੇ ਆਓ, ਬੂਹਾ ਪਹਿਲਾਂ ਖੋਲ ਲਓ, ਬੂਹਾ ਖੋਲੋ। ਲਓ ਜੀ, ਅਸੀਂ ਚੱਲੇ ਸੀਗੇ ਡਾਕਟਰ ਤੇ ਦਿਖਾਉਣ ਲਈ, ਉਹ ਜਿਹੜਾ ਤੁਹਾਨੂੰ ਦੱਸਿਆ ਸੀਗਾ, ਕਿਉਂਕਿ ਉਹਦੇ ਨਾਲ ਪੇਨ ਹੁੰਦੀ ਸੀਗੀ ਵਿੱਚ ਤੇ ਪੀਕ ਜੀ ਬਹੁਤ ਜ਼ਿਆਦਾ ਪੈਣ ਲੱਗ ਗਈ ਸੀ। ਇਸ ਕਰਕੇ ਹੁਣ ਆਪਾਂ ਚੱਲੇ ਆ ਦਿਖਾਉਣ ਲਈ। ਕੋਈ ਹੈ ਵੀ ਨਹੀਂ ਸੀਗਾ ਕਿ ਜਿਹੜਾ ਕੋਈ ਚਲਾ ਲੈਂਦਾ ਗੱਡੀ, ਤੇ ਹੁਣ ਆਪਾਂ ਚੱਲੇ ਆ ਦਿਖਾਉਣ ਲਈ ਤੇ ਦੇਖਦੇ ਆ ਡਾਕਟਰ ਕੀ ਕਹਿੰਦੇ ਆ। ਬਹੁਤ ਟੈਨਸ਼ਨ ਪਈ ਹੋਈ ਐ, ਏਦਾਂ ਹੀ ਬਸ ਘਰੋਂ ਅਸੀਂ ਆ ਗਏ ਆ। ਤੇ ਜ਼ਿਆਦਾ ਤਾਂ ਨਹੀਂ ਪੇਨ ਹੁੰਦੀ?
ਪੇਨ ਨਹੀਂ ਹੁੰਦੀ ਉਦਾਂ ਯਾਰ, ਦਿਖਾਉਣਾ ਆ।
ਉਦਾਂ ਦਿਖਾਉਣਾ ਆ ਵਿੱਚ, ਕਿਉਂਕਿ ਪੇਨ ਇੰਨੀ ਨਹੀਂ ਹੁੰਦੀ ਹੈਗੀ, ਉਦਾਂ ਥੋੜੀ ਹੁੰਦੀ ਪਈ ਆ। ਬਸ ਹੁਣ ਅਸੀਂ ਚੱਲੇ ਆ ਡਾਕਟਰ ਤੇ।
ਪਾਪਾ ਕੋਏ।
ਕਿਹੜਾ ਵਧੀਆ ਆ ਡਾਕਟਰ?
ਦੇਖਦੇ ਆ ਕੁਝ ਜਾ ਕੇ। ਪਹਿਲੇ ਸਰਕਾਰੀ ਦਿਖਾਓ, ਸਰਕਾਰੀ ਵੀ ਵਧੀਆ ਆ।
ਸਰਕਾਰੀ?
ਕਹਿੰਦੇ ਤਾਂ ਹੈ, ਕਹਿੰਦੇ ਸਰਕਾਰੀ ਵੀ ਦਿਖਾਉਣਾ ਚਾਹੀਦਾ ਆ। ਦੇਖਦੇ ਆ ਕਿੱਦਾਂ ਹੁੰਦੀ ਆ।
ਚਲ ਦੇਖਦੇ ਆ, ਜੇ ਸਰਕਾਰੀ ਸਹੀ ਤਾਂ ਸਰਕਾਰੀ ਦਿਖਾ ਲਵਾਂਗੇ, ਨਹੀਂ ਤਾਂ ਫਿਰ ਦਿਖਾਉਣਾ ਤਾਂ ਪੈਣਾ ਹੀ ਆ।
ਹਾਂਜੀ ਦੋਸਤੋ, ਆਪਾਂ ਹੁਸ਼ਿਆਰਪੁਰ ਆ ਗਏ ਆ ਤੇ ਹੁਸ਼ਿਆਰਪੁਰ ਡਾਕਟਰ ਨੂੰ ਦਿਖਾਣਾ ਆ। ਤੇ ਬਾਕੀ ਇੱਕ ਕੁੜੀ ਦਾ ਕਮੈਂਟ ਆਇਆ ਕੱਲ, ਕਹਿਣ ਲੱਗੀ, ਕਹਿੰਦੀ ਵੀ ਜਦੋਂ ਵੀ ਫੋਨ, ਜਦੋਂ ਵੀ ਕਹਿੰਦੀ ਬਲੌਗ 'ਚ ਦੇਖੀਏ ਖਾਂਦੀ ਰਹਿੰਦੀ ਆ। ਮੈਂ ਉਹਦਾ ਲਾਇਆ ਹਿਸਾਬ ਵੀ ਲੋਕੀ ਖਾਂਦੇ ਨੂੰ ਦੇਖ ਕੇ ਵੀ ਨਹੀਂ ਜਰਦੇ, ਇੰਨੇ ਗੰਦੇ ਲੋਕ ਆ, ਖਾਂਦਿਆਂ ਨੂੰ ਦੇਖ ਕੇ ਵੀ ਨਹੀਂ ਜਰਦੇ ਵੀ ਖਾਣ ਕਾਹਦੇ ਡਈ ਆ। ਦੱਸ ਵੀ ਉਹਨੇ ਖਾਣਾ ਨਹੀਂ ਹੈਗਾ, ਜਿਹੜੀ ਹਾਲਤ ਵਿੱਚ ਉਹਨੇ ਖਾਣਾ ਹੀ ਆ। ਹੋਰ ਕੀ ਕਰੇ, ਭੁੱਖੀ ਬੈਠੀ ਰਵੇ ਉਹ? ਇੰਨੀ ਗੰਦੀ ਦੁਨੀਆ ਨਾ ਕੁੜੀਆਂ ਨੂੰ ਯਾਰ, ਆ ਦੋ ਚਾਰ ਕੁੜੀਆਂ ਰੋਜ਼ ਕਮੈਂਟ ਕਰਦੀਆਂ, ਇਹਨਾਂ ਨੂੰ ਭੋਰਾ ਅਕਲ ਨਹੀਂ ਹੈਗੀ, ਘਰੋਂ ਕੱਢੀਆਂ ਲੱਗਦੀਆਂ ਮੈਨੂੰ।
ਪਹਿਲਾਂ ਇਹਨਾਂ ਦੇ ਕਮੈਂਟ ਸਹੀ ਹੁੰਦੇ ਆ, ਬਾਅਦ ਚ ਇਹਨਾਂ ਦੇ ਗਲਤ।
ਬਾਅਦ ਚ ਇਹਨਾਂ ਦੇ ਗਲਤ ਹੁੰਦੇ ਆ। ਇੰਨਾ ਸੜਦੀਆਂ ਇਹ। ਇਹਨੇ ਪ੍ਰੀਤੀ ਨੇ ਪਤਾ ਨਹੀਂ ਕੀ ਇਹਨਾਂ ਦਾ ਕਰਜ਼ਾ ਦੇਣਾ ਆ। ਪ੍ਰੀਤੀ ਚ ਐਟੀਟਿਊਡ ਆ, ਪ੍ਰੀਤੀ ਫੁਗਰੀ ਆ। ਦੱਸ, ਉਹ ਹੈ ਹੀ ਇਦਾਂ ਦੀ ਆ ਉਹ। ਉਹ ਕੀ ਫੁਗਰੀ ਆ? ਨਹੀਂ ਤੁਹਾਨੂੰ ਪਸੰਦ ਤੂੰ ਨਾ ਦੇਖ। ਫੁਗਰੀ ਆ ਇੱਥੇ ਉਹ ਪਤਾ ਨਹੀਂ ਕੀ ਕਹਿੰਦੀ ਇਹਨੂੰ। ਬਾਕੀ ਵੀ ਹੈਗੀ ਆ, ਲੋਕੀ ਦੇਖਦੇ ਹੀ ਆ, ਕੋਈ ਨਹੀਂ ਵੱਡਾ ਬੋਲਦਾ। ਇੰਨੀ ਗੰਦੀ ਦੁਨੀਆ। ਫੇਰ ਦੂਜੀ ਵਾਰੀ ਇਹ, ਤੁਸੀਂ ਉਹਦੀ ਅਮਨ ਦੀ ਸੱਸ ਦਾ ਪਤਾ ਲੈਣ ਨਹੀਂ ਗਏ, ਤੁਹਾਨੂੰ ਅਕਲ ਨਹੀਂ ਹੈਗੀ। ਸਾਡੇ ਘਰੇ ਆਪਣੇ ਪ੍ਰੋਬਲਮ ਚੱਲਣ ਦੀ, ਘਰ ਦੀ ਮੇਰੀ ਠੀਕ ਨਹੀਂ, ਮੈਂ ਆਪ ਨਹੀਂ ਠੀਕ, ਪਤਾ ਲੈਣ ਕਿੱਥੋਂ ਚੱਲ ਜਾਵਾਂ ਮੈਂ? ਦੱਸ, ਪਤਾ ਲੈਣ ਨਹੀਂ ਗਏ, ਦੇਖੀ ਜਾਂਦਾ ਪਿਆ, ਦੇਖੀ ਜਾਂਦਾ ਪਿਆ। ਇਹ ਕਮੈਂਟ ਵੀ ਆਪਣੇ ਹੀ ਕਰਦੇ ਆ, ਪਤਾ ਲੈਣ ਨਹੀਂ ਗਏ। ਸਾਡਾ ਸਾਲਾ ਆਪਣਾ ਨਹੀਂ ਘਰ ਸਿਸਟਮ ਸਹੀ ਚੱਲਣ ਦਿਆ, ਅਸੀਂ ਕਿਸੇ ਦਾ ਕੀ ਪਤਾ ਲੈਣਾ ਆ? ਅੱਜ ਤਾਂ ਇਹਨਾਂ ਦਾ ਦਿਮਾਗ ਖਰਾਬ ਕਰਤਾ ਨਾ ਦੁਨੀਆ ਨੇ ਬਹੁਤ ਜ਼ਿਆਦਾ। ਅੱਜ ਤਾਂ ਅੱਕ ਕੇ ਬੋਲਣ ਦਿਆ ਆ। ਸਾਡੀ ਫੋਨ ਤੇ ਗੱਲ ਹੋ ਜਾਂਦੀ, ਬਸ ਠੀਕ ਆ, ਤਾਂ ਪਤਾ ਲੈ ਲਿਆ। ਜਿੰਨਾ ਕੁ ਅਸੀਂ ਸੋਚਿਆ, ਜਿੰਨਾ ਕੁ ਅਸੀਂ ਪਤਾ ਲੈਣਾ, ਅਸੀਂ ਫੋਨ ਕਰਕੇ ਲੈ ਲਿਆ, ਬਸ ਠੀਕ ਆ ਨਾ। ਅਸੀਂ ਹੁਣ ਗੱਡੀ ਚੱਕੀਏ, ਸਪੈਸ਼ਲ ਜਾਈਏ ਉੱਥੇ ਤੱਕ ਨਾ, ਅਸੀਂ ਆਪਣਾ ਆਪਣਾ ਕੰਮ ਖਰਾਬ ਕਰ ਲਈਏ, ਅਸੀਂ ਆਪਣਾ ਆਪ ਖਰਾਬ ਕਰ ਲਈਏ। ਉਹ ਠੀਕ ਨਹੀਂ ਸੀਗੀ।
ਨਾਲੇ ਅੱਜ ਵੀ ਮਜਬੂਰੀ ਚ ਅਸੀਂ ਆਏ ਹੁਸ਼ਿਆਰਪੁਰ।
ਅੱਜ ਵੀ ਮਜਬੂਰੀ 'ਚ ਜਾਣਦੇ ਆ ਅਸੀਂ, ਸਾਨੂੰ ਪਤਾ ਸਾਡੇ ਘਰ 'ਚ ਕੀ ਚੱਲਣ ਦਿਆ, ਕੀ ਨਹੀਂ ਚੱਲਣ ਦਿਆ। ਦੁੱਕੀ ਦਿੱਕੀ ਪਤਾ ਨਹੀਂ ਕਿੱਥੋਂ ਉੱਠ ਕੇ ਆ ਜਾਂਦੀ ਬਕਵਾਸ ਕਰਨ ਲਈ। ਫੇਰ ਕਹਿਣਾ ਭੌਂਕਦਾ ਆ, ਫੇਰ ਕਹਿਣਾ ਇਹਨੂੰ ਬੋਲਣਾ ਨਹੀਂ ਆਉਂਦਾ। ਜੇ ਬੰਦਾ ਬੋਲਦਾ ਨਹੀਂ ਹੈਗਾ ਫੇਰ ਮਾੜਾ, ਜੇ ਬੋਲਦਾ ਫੇਰ ਮਾੜਾ ਆ। ਬੰਦੇ ਨੂੰ ਜਲੂਸ ਬੰਦੇ ਦਾ ਕਢਾਉਂਦੇ ਆ ਤੁਸੀਂ ਦੁਨੀਆ ਮੋਹਰੇ।
ਦਫਾ ਕਰੋ, ਛੱਡੋ ਏਦਾਂ ਦਿਆਂ ਨੂੰ, ਏਦਾਂ ਦਿਆਂ ਤੋਂ ਦੂਰ ਹੀ ਰਵੇ ਬੰਦਾ।
ਦੱਸ, ਕੱਲ ਕਹਿਣ ਲੱਗੀ ਵੀ ਇਹ ਖਾਂਦੀ ਰਹਿੰਦੀ। ਦੱਸ, ਤੈਨੂੰ ਉਹਦਾ ਖਾਣਾ ਹੀ ਨਹੀਂ ਦੇਖ ਕੇ ਖੁਸ਼ ਹੈਗੀ, ਤੂੰ ਉਹਦਾ ਖਾਣਾ ਹੀ ਦੇਖ ਕੇ ਜਰੀ ਜਾਂਦੀ ਪਈ ਆ, ਸੜਦੀ ਜਾਂਦੀ ਪਈ ਆ। ਉਹੀ ਨਹੀਂ ਜਰ ਹੁੰਦਾ ਇਹਨਾਂ ਤੋਂ, ਖਾਣਾ ਹੀ ਨਹੀਂ ਜਰ ਹੁੰਦਾ। ਦੱਸ, ਖਾਂਦੀ ਪਈ ਤੇ ਤਾਂ ਕੀ ਹੋ ਗਿਆ? ਇੱਕ ਕਮੈਂਟ ਹੀ ਕੀਤਾ, ਹੋਰ ਕੋਈ ਕਮੈਂਟ ਨਹੀਂ ਗਲਤ ਸੀਗਾ। ਇਹ ਕਮੈਂਟ ਸੀ ਵੀ ਉਹ ਕਹਿੰਦੀ ਖਾਂਦੀ ਪਈ ਆ, ਸਾਰਾ ਦਿਹਾੜੀ ਬਲੌਗ 'ਚ ਖਾਂਦੀ ਰਹਿੰਦੀ। ਦੱਸ ਯਾਰ, ਕੀ ਦੁਨੀਆ ਯਾਰ, ਦੱਸ ਖਾਂਦੀ ਰਹਿੰਦੀ ਦਾ ਕੀ ਮਤਲਬ ਆ? ਉਹ ਠੀਕ ਨਹੀਂ ਹੈ ਕਿ 9 ਗ੍ਰਾਮ ਉਹ ਚ ਖੂਨ ਆ, ਜੋ ਉਹਦੀ ਹਾਲਤ ਆ ਸਾਨੂੰ ਪਤਾ ਹਨਾ, ਅਸੀਂ ਕਿੱਦਾਂ ਕਿੱਦਾਂ ਸਾਰਾ ਕੁਝ ਦੇਖਣ ਦੇ ਸਾਨੂੰ ਕੀ ਡਾਕਟਰ ਮੋਰੇ ਫੇਰ ਕਹਿੰਦੇ ਇਹਨਾਂ ਨੂੰ ਕੋਈ ਪ੍ਰੈਗਨੈਂਸੀ ਨਹੀਂ, ਉਹ ਕੋਈ ਕੁਛ ਨਹੀਂ ਹੈਗਾ, ਇਹ ਫੁੱਦੂ ਬਣਾਉਂਦੇ ਆ, ਇਹ ਇਦਾਂ ਆ ਉਦਾਂ ਆ।
ਔਰ ਮੈਂ
ਦੱਸ ਯਾਰ, ਕੀ ਕਹੀਏ ਇਹਨਾਂ ਨੂੰ ਯਾਰ।
ਹੁਣ ਤੁਹਾਨੂੰ ਅਸੀਂ ਉਹ ਸਲਿੱਪਾਂ ਦਾ ਦਿਖਾਉਣ ਨਹੀਂ ਲੱਗੇ।
ਹੁਣ ਉਹ ਤਾਂ ਮੈਂ ਰਹਿ ਗਿਆ ਹੁਣ ਦਿਖਾਉਣੋਂ ਵੀ ਮੈਂ ਤੁਹਾਨੂੰ ਘਰੇ ਬਿਠਾ ਲਵਾਂ ਲਿਆ ਕੇ ਆਪਣੇ ਵੀ ਆਹ ਦੇਖੋ ਜੀ, ਆਹ ਕੁਛ ਆ।
ਅਕਲ ਹੀ ਨਹੀਂ ਹੈਗੀ, ਅਕਲ ਹੀ ਨਹੀਂ ਹੈਗੀ। ਕੁੜੀਆਂ ਦਾ ਦਿਮਾਗ ਕਿੱਦਾਂ ਦਾ ਯਾਰ ਆ, ਦੋ ਚਾਰ ਜਿਹੜੀਆਂ ਕਮੈਂਟ ਕਰਦੀਆਂ ਆ।
ਪ੍ਰੈਗਨੈਂਸੀ ਸਟਾਰਟਿੰਗ ਤੋਂ ਪਤਾ ਲੱਗ ਕੇ ਲੱਗਦੀ ਹੁੰਦੀ ਆ ਜਾਂ ਦੱਸਣ ਨੂੰ ਲੋਕੀ ਕਰਦੇ ਆ।
ਅਕਲ ਹੀ ਨਹੀਂ। ਅਕਲ ਹੀ ਨਹੀਂ, ਅਕਲ ਹੀ ਉਨੀ ਕਾ ਘਰਦਿਆਂ ਨੇ ਪੜੀਆਂ ਵੀ ਪੰਜ ਪੰਜ ਹੀ ਹੋਣੀਆਂ ਇਹ, ਤਾਂ ਹੀ ਇਦਾਂ ਦੀ ਨੌਲੇਜ ਹੈ ਇਹਨਾਂ ਨੂੰ। ਉਹ ਬਾਕੀ ਵੀ ਹੈਗੇ ਹੀ ਆ ਇੰਨੇ ਜਾਣੇ, 50,000 ਬੰਦਾ ਬਲੌਗ ਡੇਲੀ ਦੇਖ ਲੈਂਦਾ, 50,000 ਵਿਊ ਆ ਜਾਂਦੇ ਬਲੌਗ ਨੂੰ। ਕੋਈ ਬੰਦਾ ਨਹੀਂ ਗਲਤ ਬੋਲਦਾ ਪੰਜਾਂ ਚਾਰਾਂ ਤੋਂ ਬਿਨਾਂ। ਪੰਜ ਚਾਰ ਕਮੈਂਟ ਹੀ ਹੁੰਦੇ ਆ ਜਿਨ੍ਹਾਂ ਨੇ ਬਕਵਾਸ ਆਪੋ ਆਪਣੀ ਲਾਈ ਹੁੰਦੀ ਕਮੈਂਟਾਂ 'ਚ।
ਇਹਨਾਂ ਦੇ ਪਹਿਲਾਂ ਹੀ ਇਹੀ ਜਵਾਬ ਹੁੰਦੇ ਆ। ਇਹ ਪਹਿਲਾਂ ਜਵਾਬ ਬੜੇ ਵਧੀਆ ਦਿੰਦੀਆਂ ਆ, ਬੜੇ ਸੋਹਣੇ ਕਮੈਂਟ ਕਰਦੀਆਂ, ਬਾਅਦ ਚੋਂ ਫਿਰ ਪਤਾ ਨਹੀਂ ਕੀ ਹੋ ਜਾਂਦਾ ਆ।
ਹੁੰਦਾ ਕੁਝ ਨਹੀਂ ਹੈਗਾ ਅਗਲ, ਉਹ ਸੜਦੀਆਂ ਆ ਇਹ ਦੇਖ ਕੇ ਬੰਦੇ ਨੂੰ। ਉੱਥੋਂ ਪਤਾ ਸੜਦਾ ਹੁੰਦਾ ਬੰਦਾ ਇਹ ਸੜਦਾ। ਜਦੋਂ ਇਹਨਾਂ ਦਾ ਰਿਪਲਾਈ ਹਰੇਕ ਦਾ ਮਿਲਦਾ, ਰਿਪਲਾਈ ਡੇਲੀ ਦੇਈਦਾ। ਜਿਹੜਾ ਬੰਦਾ ਗਲਤ ਕਮੈਂਟ ਕਰਦਾ, ਰਿਪਲਾਈ ਉਹਨੂੰ ਵੀ ਦਿੰਦਾ ਹੁੰਦਾ ਮੈਂ, ਉਹਨੂੰ ਵੀ thank you ਕਹਿੰਦਾ ਹੁੰਦਾ ਮੈਂ, ਕਿਹਾ ਧੰਨਵਾਦ ਤੁਹਾਡਾ। ਪਰ ਜਦੋਂ ਕੋਈ ਹੱਦ ਹੁੰਦੀ ਹੈ ਨਾ, ਹੱਦ ਪਾਰ ਕਰਦੀਆਂ, ਉਦੋਂ ਫਿਰ ਮੈਂ ਜਵਾਬ ਦੇਣਾ ਮੇਰਾ ਬਣਦਾ ਹਨਾ, ਉਦੋਂ ਕੋ ਪੱਖ ਰੱਖਦਾ ਹੁੰਦਾ ਫਿਰ ਮੈਂ।
ਕੀ ਮਿਲਦਾ ਤੁਹਾਨੂੰ ਏਦਾਂ ਕਰਕੇ? ਕੁਛ ਨਹੀਂ ਇੱਥੇ। ਆਪਣਾ ਹੀ ਖੂਨ ਆਪ ਸਾੜਦੀਆਂ ਇੱਥੇ।
ਅਗਲਾ ਬੰਦਾ ਪਤਾ ਨਹੀਂ ਕਿਹੜੇ ਦੁਖੀ ਆ ਕੀ ਹਨਾ, ਕੀ ਹਿਸਾਬ ਕਿਤਾਬ ਆ, ਉਹ ਹੋਰ ਹੀ ਆਪਣਾ ਝੱਗੂ ਝੋਟਾ ਚੱਕ ਲਿਆਉਣਾ ਵਿੱਚ, ਬੋਰੀ ਬਿਸਤਰਾ ਲਿਆ ਕੇ ਆਪਣਾ ਕਮੈਂਟਾਂ 'ਚ ਆ ਜਾਂਦੇ ਆ।
ਅਸੀਂ ਤੁਹਾਡੇ ਲਈ ਟਾਈਮ ਹਾਂ।
ਇਹਨਾਂ ਨੂੰ ਕੋਈ ਹੋਰ ਕਰ ਜਗ੍ਹਾ ਨਹੀਂ ਲੱਭਦੀ ਰਹਿਣ ਨੂੰ, ਕਮੈਂਟਾਂ 'ਚ ਹੀ ਬਹਿਣਾ ਹੁੰਦਾ ਕੇ।
ਤੁਹਾਨੂੰ ਸਾਡੇ ਵਲੌਗ ਨਹੀਂ ਚੰਗੇ ਲੱਗਦੇ ਤਾਂ ਤੁਹਾਨੂੰ ਸਾਡਾ ਦੇਖਣਾ ਨਹੀਂ ਪਸੰਦ ਹੈਗਾ, ਤੁਸੀਂ ਸਾਡੇ ਵਲੌਗ ਨਾ ਦੇਖਿਆ ਕਰੋ, ਠੀਕ ਹੈ ਨਾ? ਤੁਸੀਂ ਆਪਣਾ ਕੰਮ ਕਰਿਆ ਕਰੋ, ਆਪਣਾ ਜਿਹੜੇ ਕੰਮ ਕਰਦੀਆਂ ਉਹ ਚ ਬਿਜੀ ਰਿਹਾ ਕਰੋ। ਇੰਨਾ ਜਿਹੜਾ ਕਮੈਂਟ ਕਰਨ ਲੱਗੀਆਂ ਤੁਸੀਂ ਕਰਦੀਆਂ ਨਾ, ਆਪਣੇ ਹੱਥ ਹਿਲਾਉਂਦੀਆਂ, ਥੋੜਾ ਘਰ ਦਾ ਕਰ ਲਿਆ ਕਰੋ।
ਗੱਲ ਘਰ ਦਾ ਕਰ ਲਿਆ ਕਰੋ। ਆਹ ਅਗਲ ਨਾ ਥੋ ਯਾਰ, ਕੀ ਆ, ਦੋ ਚਾਰ ਹੀ ਆ ਇਹ, ਦੋ ਚਾਰ। ਹੁਣ ਇਹ ਨਹੀਂ ਪਤਾ ਕੁੜੀਆਂ ਕਿ ਮੁੰਡੇ, ਫੇਕ ਆਈਡੀਆਂ, ਕੀ ਹਿਸਾਬ ਕਿਤਾਬ ਆ। ਭਾਵੇਂ ਸਾਡੇ ਆਪਣਾ ਹੀ ਹੋਵੇ, ਸਿੱਧੀ ਮੇਰੀ ਗੱਲ, ਭਾਵੇਂ ਸਾਡਾ ਕੋਈ ਆਪਣਾ ਹੀ ਹੋਵੇ, ਮੈਂ ਸਿੱਧੀ ਗੱਲ ਕਹਿਣ ਦਾ ਮੇਰੀ ਆਦਤ ਆ, ਮੈਂ ਕਿਸੇ ਦਾ ਲੈ ਕੇ ਨਹੀਂ ਖਾਂਦਾ।
ਹਾਂ।
ਮੈਂ ਲੈ ਕੇ ਨਹੀਂ ਖਾਂਦਾ ਜਿਹੜਾ ਮੈਂ ਆਪਣੇ ਤੋਂ ਡਰਾਂ, ਠੀਕ ਆ ਨਾ।